ਅੱਜ ਧੰਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦਾ ਜੋਤੀ ਜੋਤ ਸਮਾਵਣ ਦਿਵਸ ਹੈ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦਾ ਗੁਰਿਆਈ ਦਿਹਾੜਾ ਹੈ। ਬੜੇ ਸੰਖੇਪ ਜਿਹੀ ਬੇਨਤੀ ਕਰਾਂਗਾ ਸਮੇਂ ਨੂੰ ਸਾਹਮਣੇ ਰੱਖ ਕੇ। ਗੁਰੂ ਨਾਨਕ ਸਾਹਿਬ ਜੀ ਦੀ ਜੋਤ, ਇੱਕ ਤਾਂ ਹਰ ਗੁਰੂ ਸਾਹਿਬਾਨ ਜੀ ਨੇ ਆਪਣੀ ਹਯਾਤੀ ਵਿੱਚ ਹੀ ਗੁਰਿਆਈ ਦਾ ਫੈਸਲਾ ਕੀਤਾ ਹੈ। ਇਹ ਨਹੀਂ ਕਿ ਬਾਅਦ ਵਿੱਚ ਕੋਈ ਫੈਸਲਾ ਕਰੇਗਾ। ਆਪਣੇ ਜੀਂਦੇ ਜੀ, ਹਯਾਤੀ ਦਾ ਅਰਥ ਹੈ ਆਪਣੇ ਜੀਵਨ ਕਾਲ 'ਚ। ਤੇ ਖਾਸ ਕਰਕੇ ਗੁਰੂ ਸਾਹਿਬ ਦੇ ਘਰ ਦੇ ਰਬਾਬੀ ਭਾਈ ਸੱਤਾ ਜੀ, ਭਾਈ ਬਲਵੰਡ ਜੀ, ਰਾਏ ਬਲਵੰਡ ਜੀ, ਉਹਨਾਂ ਦੀ ਜਿਹੜੀ ਇਹ ਪਹਿਲੀ ਪੌੜੀ ਹੈ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਵਦੈ, ਦੇ ਗੁਣਾ ਸਤ ਭੈਣ ਪਾਰਾਵ ਹੈ, ਪਾਰੰਗਤ ਦਾਨ ਪੜੀਵਦੈ, ਨਾਨਕ ਰਾਜ ਚਲਾਇਆ ਸਚ ਕੋਟ ਸਤਾਣੀ ਨੀਵਦੈ, ਲਹਿਣੇ ਧਰਿਉਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ, ਮਤ ਗੁਰ ਆਤਮ ਦੇਵ ਦੀ ਖੜਗ ਜ਼ੋਰ ਪ੍ਰਾਕੁਵੈ ਜੀਦੈ, ਗੁਰ ਚੇਲੇ ਰਹਿਰਾਸ ਕੀ। ਇਸ ਤੁਕ ਨੂੰ ਹਰ ਪਾਤਸ਼ਾਹੀ ਚ ਆਪਾਂ ਦੇਖ ਸਕਨੇ ਹਾਂ। ਗੁਰ, ਇਹਦਾ ਅਰਥ ਹੈ ਗੁਰੂ ਨਾਨਕ ਦੇਵ ਜੀ ਨੇ ਆਪਣੇ ਚੇਲੇ ਨੂੰ, ਬਾਬਾ ਲਹਿਣਾ ਜੀ ਨੂੰ, ਭਾਈ ਲਹਿਣਾ ਜੀ ਨੂੰ ਰਹਿਰਾਸ ਕੀ, ਇਹਦਾ ਅਰਥ ਹੈ ਨਮਸਕਾਰ ਕੀਤੀ, ਮੱਥਾ ਟੇਕਿਆ। ਕਦੋਂ ਜੀ? ਗੁਰ ਚੇਲੇ ਰਹਿਰਾਸ ਕੀ, ਗੁਰੂ ਜੀ ਨੇ ਆਪਣੇ ਸੇਵਕ ਨੂੰ, ਚੇਲੇ ਨੂੰ ਰਹਿਰਾਸ ਮੱਥਾ ਟੇਕਿਆ, ਨਾਨਕ ਸਲਾਮਤ ਥੀਵਦੈ। ਇਹਦਾ ਅਰਥ ਜਦੋਂ ਧੰਨ ਗੁਰੂ ਨਾਨਕ ਸਾਹਿਬ ਹਯਾਤੀ ਵਿੱਚ ਨੇ, ਆਪਣੇ ਚੋਲੇ ਵਿੱਚ ਨੇ, ਆਪਣੇ ਸਰੀਰ ਵਿੱਚ ਕਾਇਮ ਹੈ ਜੋਤ, ਉਸ ਵਕਤ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਜਿੰਦੇ ਜੀ ਭਾਈ ਲਹਿਣਾ ਜੀ ਨੂੰ ਰਹਿਰਾਸ ਦਾ ਅਰਥ ਕੀਤਾ, ਮੈਂ ਨਮਸਕਾਰ ਕਰ ਦਿੱਤੀ। ਹੁਣ ਹਰ ਗੁਰੂ ਸਾਹਿਬ ਨਾਲ ਇਹ ਜੀ ਸ਼ੈ ਟਿੱਕਾ ਦਿੱਤੋਸ ਜੀਵਦੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ ਸਭ ਨੂੰ ਪਤਾ ਹੈ ਵੀ ਪੰਜ ਬੇਟੇ ਤੇ ਇੱਕ ਬੇਟੀ ਹੈ। ਆਪ ਜੀ ਸ੍ਰੀ ਅੰਮ੍ਰਿਤਸਰ ਬੈਠੇ ਹੋ, ਗੁਰੂ ਕੇ ਮਹਿਲ, ਇੱਥੇ ਸਤਿਗੁਰੂ ਜੀ ਦੇ ਬੱਚਿਆਂ ਦਾ ਜਨਮ ਹੁੰਦਾ ਹੈ। ਬਾਬਾ ਗੁਰਦਿੱਤਾ ਜੀ, ਉਹਨਾਂ ਦਾ ਜਨਮ ਮਾਲਵੇ ਦੀ ਧਰਤੀ ਦਾ ਹੈ, ਡਰੌਲੀ ਦਾ। ਪਰ ਬਾਬਾ ਗੁਰਦਿੱਤਾ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਇੱਕ ਬੇਟੀ ਬੀਬੀ ਵੀਰੋ ਜੀ। ਪੰਜ ਬੇਟੇ, ਇੱਕ ਬੇਟੀ ਹੈ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਗੁਰਿਆਈ ਹੈ ਆਪਣੇ ਪੁੱਤਰ ਨੂੰ ਨਹੀਂ, ਆਪਣੇ ਪੋਤੇ ਨੂੰ ਦਿੱਤੀ ਹੈ, ਧੰਨ ਗੁਰੂ ਹਰਰਾਏ ਸਾਹਿਬ ਜੀ ਨੂੰ। ਬਾਬਾ ਗੁਰਦਿੱਤਾ ਜੀ ਦੇ ਦੋ ਬੇਟੇ ਨੇ, ਬਾਬਾ ਧੀਰਮਲ ਜੀ ਨੇ ਤੇ ਇੱਕ ਅਸੀਂ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ। ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਜਿਹੜਾ ਜਨਮ ਹੈ, ਆਗਮਨ ਹੈ, ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ ਹੈ ਸੰਨ 1630 ਨੂੰ। ਤੇ ਅੱਜ ਮਹਾਰਾਜ ਜੀ ਦਾ ਜੋਤੀ ਜੋਤ ਸਮਾਵਣ ਦਿਵਸ ਹੈ। ਸੰਨ 1661 ਨੂੰ ਸੱਤਵੇਂ ਗੁਰਦੇਵ ਧੰਨ ਗੁਰੂ ਹਰਰਾਏ ਸਾਹਿਬ ਅੱਜ ਦੇ ਦਿਨ ਜੋਤੀ ਜੋਤ ਸਮਾਏ ਨੇ। ਹੁਣ ਇਹ ਯਾਦ ਰੱਖਿਓ, ਸਿਰਫ 31 ਸਾਲ ਦੀ ਆਰਬਲਾ ਸਤਿਗੁਰੂ ਗੁਰੂ ਹਰਰਾਏ ਸਾਹਿਬ ਜੀ ਦੀ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ, ਉਹਨਾਂ ਨੂੰ ਦਾਦਾ ਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਿਆਈ ਦਿੱਤੀ। ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਗੁਰਿਆਈ ਵੇਲੇ ਬਹੁਤ ਬਖਸ਼ਿਸ਼ਾਂ ਕੀਤੀਆਂ। ਚਲੋ ਥੋੜ੍ਹਾ ਜਿਹਾ ਉਹਨਾਂ ਦਾ ਜ਼ਿਕਰ ਆਪਾਂ ਨੂੰ ਕਰਨਾ ਚਾਹੀਦਾ। ਅੱਜ ਜੋਤੀ ਜੋਤ ਸਮਾਵਣ ਦਿਵਸ ਹੈ। ਭਾਈ ਨੰਦ ਲਾਲ ਸਾਹਿਬ ਜੀ ਦੇ ਬਚਨ ਸਵੇਰੇ ਅਰਦਾਸ ਵਿੱਚ ਗੁਰਮੁਖ ਬੋਲ ਰਹੇ ਸਨ। ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਹੱਕ ਪਰਵਰ, ਸੱਚ ਦੇ ਪਹਿਰੇਦਾਰ ਨੇ ਗੁਰੂ ਹਰਰਾਏ ਸਾਹਿਬ ਜੀ, ਸੱਚ ਨੂੰ ਧਾਰਨ ਕਰਨ ਵਾਲੇ ਨੇ ਗੁਰੂ ਹਰਰਾਏ ਸਾਹਿਬ ਜੀ, ਸੁਲਤਾਨ ਨੇ ਸਤਿਗੁਰੂ ਹਰਰਾਏ ਸਾਹਿਬ ਜੀ, ਦਰਵੇਸ਼ ਨੇ ਗੁਰੂ ਹਰਰਾਏ ਸਾਹਿਬ ਜੀ। ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਧੰਨ ਗੁਰੂ ਹਰਰਾਏ ਸਾਹਿਬ ਜੀ ਬੜੇ ਕੋਮਲ ਹਿਰਦੇ ਵਾਲੇ ਆ। ਸਾਡੇ ਇਤਿਹਾਸ ਦੇ ਪੁਰਾਣੇ ਸਰੋਤ ਕਹਿੰਦੇ ਆ 101 ਗਾਗਰ ਨਾਲ ਹਜ਼ੂਰ ਇਸ਼ਨਾਨ ਕਰਦੇ ਆ। ਮੈਂ ਥੋੜ੍ਹੀਆਂ ਜਿਹੀਆਂ ਉਹਨਾਂ ਦੇ ਜੀਵਨ ਚੋਂ ਬੇਨਤੀਆਂ ਕਰਨੀਆਂ ਨੇ ਜਿਹੜੇ ਸਾਡੇ ਸਵਾਲ ਅੱਜ ਵੀ ਖਲੋਤੇ ਹੁੰਦੇ ਨੇ ਮਨਾਂ 'ਚ। ਇੱਕ ਤਾਂ ਉਹਨਾਂ ਨੇ ਕੀਰਤਪੁਰ ਸਾਹਿਬ 52 ਬਾਗ ਲਵਾਏ ਨੇ। ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੇ 52 ਗਿਣਤੀ ਕੀਤੀ, ਕਿਹਾ 52 ਬਾਗ ਸਤਿਗੁਰੂ ਗੁਰੂ ਹਰਰਾਏ ਸਾਹਿਬ ਨੇ। ਤੇ ਵਾਤਾਵਰਣ ਦੇ ਪ੍ਰੇਮੀਆਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਇਹ ਬਹੁਤ ਜ਼ਰੂਰੀ ਹੈ। ਅੱਜ ਆਪਾਂ ਜਿੱਥੇ ਪੈਂਦਾ ਵੱਢੀ ਜਾਂਦੇ ਹਾਂ ਰੁੱਖਾਂ ਨੂੰ, ਤੇ ਯਾਦ ਰੱਖਿਓ ਜਿੰਨੀਆਂ ਬਿਮਾਰੀਆਂ ਨੇ, ਜਿੰਨਾ ਪੋਲੂਸ਼ਨ ਹੈ, ਇੱਕ ਸਿਆਣਾ ਬੰਦਾ ਕਹਿੰਦਾ ਹੁੰਦਾ ਸੀ, ਤੂੰ ਰੁੱਖ ਦੇ ਤਣੇ ਉੱਤੇ ਆਰੀ ਨਹੀਂ ਚਲਾ ਰਿਹਾ, ਚੇਤੇ ਰੱਖੀਂ ਤੂੰ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਸਾਹ ਰਗ ਉੱਤੇ ਆਰੀ ਚਲਾ ਰਿਹਾ ਹੈ। ਉਹਨਾਂ ਸਾਹ ਲੈਣਾ ਕਿੱਥੋਂ ਹੈ? ਉਂਝ ਗੁਰਬਾਣੀ ਵਿੱਚ ਰੁੱਖ ਨੂੰ ਦਰਵੇਸ਼ ਕਿਹਾ। ਬਾਬਾ ਫਰੀਦ ਸਾਹਿਬ ਦਾ ਬਚਨ ਹੈ ਨਾ, ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜ਼ੀਰਾਂਦ। ਰੁੱਖ ਕਿਆ ਹੈ? ਪਰਮਾਤਮਾ ਨੂੰ ਰੁੱਖ ਕਿਹਾ ਹੈ, ਗੁਰੂ ਨੂੰ ਰੁੱਖ ਕਿਹਾ ਹੈ, ਸੰਤ ਨੂੰ ਰੁੱਖ ਕਿਹਾ ਹੈ। ਪਰ ਬੰਦਾ ਫਿਰ ਵੀ ਰੁੱਖ ਨਾਲ। ਤੇ ਮੈਂ ਖਾਸ ਕਰਕੇ ਬੇਨਤੀ ਕਰਾਂਗਾ, ਕਿ ਜ਼ਰੂਰ ਆਪਣੇ ਖੇਤਾਂ ਵਿੱਚ, ਆਪਣੇ ਘਰਾਂ ਵਿੱਚ ਰੁੱਖ ਜ਼ਰੂਰ ਲਾਇਓ। ਇਹ ਜੀਵਨ ਨੇ, ਇਹਨਾਂ ਜਿਉਂਦਿਆਂ ਨੇ ਸਾਨੂੰ ਜੀਵਨ ਦੇਣਾ ਹੈ। ਜੇ ਆਪਣੇ ਜੀਵਨ ਨੂੰ ਆਪਾਂ ਮਾਰ ਦਿੱਤਾ ਤੇ ਜੀਵਨ ਕਿੱਥੋਂ ਮਿਲੇਗਾ? ਮੈਨੂੰ ਭਾਈ ਸਾਹਿਬ ਜੀ ਦੀ ਉਹ ਇੱਕ ਕਵਿਤਾ ਬੜੀ ਚੰਗੀ ਲੱਗਦੀ ਏ ਕਿ ਰੁੱਖ ਕੱਟਣ ਗਿਆ ਬੰਦਾ ਤੇ ਰੁੱਖ ਨੇ ਕਿਹਾ, ਧਰਤੀ ਦੇ ਤੰਗ ਦਿਲ ਲੋਕੋ ਕਿਉਂ ਨਾਲ ਸਾਡੇ ਲੜਦੇ। ਭਾਈ ਵੀਰ ਸਿੰਘ, ਧਰਤੀ ਦੇ ਤੰਗ ਦਿਲ ਲੋਕੋ ਕਿਉਂ ਨਾਲ ਅਸਾਡੇ ਲੜਦੇ, ਚੌੜੇ ਦਾਉ ਅਸਾਂ ਨਹੀਂ ਜਾਣਾ, ਸਿੱਧੇ ਜਾਣਾ ਚੜ੍ਹਦੇ, ਘੇਰੇ ਅਤੇ ਫੈਲਾਓ ਅਸਾਡੇ ਵਿੱਚ ਅਸਮਾਨਾਂ ਹੋਸਣ, ਗਿੱਠ ਥਾਂ ਧਰਤੀ ਤੇ ਮੱਲੀ ਅਜੇ ਤੁਸੀਂ ਉਹ ਲੜਦੇ। ਤੂੰ ਮਕਾਨ 1 ਏਕੜ ਚ ਪਾਈ ਬੈਠਾ, ਰੁੱਖ ਕਹਿੰਦਾ ਮੈਂ ਤਾਂ 2 ਫੁੱਟ ਥਾਂ ਲਈ ਏ, ਮੈਨੂੰ ਰਹਿਣ ਦੇ, ਮੈਂ ਅਸਮਾਨ ਵਿੱਚ ਆਪਣਾ ਘੇਰਾ ਬਣਾ ਲਾਂਗਾ, ਤੂੰ ਮੈਨੂੰ ਗਿੱਠ ਥਾਂ ਵੀ ਨਹੀਂ ਦਿੰਦਾ ਪਿਆ ਇਸ ਧਰਤੀ ਤੇ। ਧੰਨ ਗੁਰੂ ਹਰਰਾਏ ਸਾਹਿਬ 52 ਬਾਗ ਲਵਾਏ, ਫਿਰ ਪੰਛੀ ਜਿਉਂਦੇ ਪਕੜ ਕੇ ਇਉਂ ਕਹਿ ਲਓ ਜਿਹਨੂੰ ਚਿੜੀਆ ਘਰ ਕਹਿੰਦੇ ਆ, ਉਹ ਬਣਾਇਆ। ਅਗਲੀ ਗੱਲ, ਸ਼ਫਾਖਾਨਾ ਤੇ ਦਵਾਖਾਨਾ, ਜਿਸ ਦਾ ਇਲਾਜ ਅਸੀਂ ਸਾਰੇ ਪੜ੍ਹਨੇ ਆ ਕਿ ਦਾਰਾ ਸ਼ਿਕੋਹ ਦੀ ਬਿਮਾਰੀ ਦਾ ਇਲਾਜ ਕੀਰਤਪੁਰ ਸਾਹਿਬ ਗੁਰੂ ਹਰਰਾਏ ਸਾਹਿਬ ਦੇ ਦਵਾਖਾਨੇ ਦੇ ਵਿੱਚੋਂ ਦਵਾਈ ਗਈ ਸੀ। ਉਹਨਾਂ ਨੇ ਜਿੱਥੇ ਇਹ ਕੀਤਾ ਜੀ, ਉੱਥੇ ਸਾਡੇ ਘਰ 'ਚ 6 ਬਖਸ਼ਾਂ ਨੇ ਗੁਰੂ ਘਰ 'ਚ। ਅੱਜ ਮੈਂ ਚਲੋ ਸਟੇਜ ਤੇ ਲਾਈਵ ਹੀ ਬੇਨਤੀ ਕਰ ਦੇਣਾ, ਕਿਉਂਕਿ ਇੰਨੀ ਕੁ ਸੰਕੀਰਨਤਾ ਸਾਡੇ 'ਚ ਆ ਚੁੱਕੀ ਹੈ, ਅਸੀਂ ਆਪਣੇ ਗਿਆਨ ਦੀ ਬੋ ਨੂੰ, ਵਾਹਿਗੁਰੂ ਗਿਆਨ ਨਹੀਂ ਹੁੰਦਾ, ਉਸ ਸੰਕੀਰਨਤਾ ਨੂੰ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ। 4 ਧੂਣੇ ਤੇ 6 ਬਖਸ਼ਾਂ, ਹਿਸਟਰੀ ਨੂੰ ਪੜ੍ਹ ਕੇ ਦੇਖਿਓ ਕਿ ਇਹ ਬਹੁਤ ਵੱਡੀ ਬਖਸ਼ਾਂ ਸਨ ਜਿਨ੍ਹਾਂ ਨੇ ਬਹੁਤ ਪ੍ਰਚਾਰ ਕੀਤਾ। ਧੰਨ ਗੁਰੂ ਹਰਰਾਏ ਸਾਹਿਬ ਜੀ ਨੇ 3 ਬਖਸ਼ਾਂ ਦਿੱਤੀਆਂ। ਇੱਕ ਭਾਈ ਫੇਰੂ ਜੀ, ਜਿਹਨੂੰ ਸੰਗਤ ਸਾਹਿਬ ਕਹਿੰਦੇ ਆ, ਦੂਸਰੀ ਭਗਤ ਭਗਵਾਨ ਨੂੰ, ਤੇ ਤੀਸਰੀ ਭਾਈ ਸੁਥਰੇ ਸ਼ਾਹ ਦਾ ਜ਼ਿਕਰ ਹੈ। ਮੈਂ ਖੈਰ ਬੇਨਤੀ ਕਰਾਂਗਾ, 3 ਬਖਸ਼ਾਂ ਦਿੱਤੀਆਂ। ਉਸ ਤੋਂ ਇਲਾਵਾ ਬੜੇ ਪਿਆਰੇ ਬਚਨ ਕਹੇ। ਅੱਜ ਮੈਂ ਉਹਨਾਂ ਦੇ ਜੀਵਨ ਚੋਂ ਪੜ੍ਹ ਰਿਹਾ। ਕਿਸੇ ਨੇ ਪੁੱਛਿਆ ਜੀ ਸਭ ਤੋਂ ਸੋਹਣਾ ਕਿਹੜਾ ਹੈ ਤੇ ਕਸੋਹਣਾ ਕਿਹੜਾ ਹੈ? ਸ਼ਬਦ ਸਮਝ ਗਏ ਨਾ, ਸੋਹਣਾ ਕਿਹੜਾ ਤੇ ਕਸੋਹਣਾ ਕਿਹੜਾ ਹੈ? ਸਤਿਗੁਰੂ ਹਰਰਾਏ ਸਾਹਿਬ ਬਚਨ ਕਰਦੇ ਆ, ਜਿਹਦਾ ਹਿਰਦਾ ਠੰਡਾ ਹੈ, ਸਭ ਦਾ ਭਲਾ ਮੰਗਦਾ, ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਉਹਦਾ ਸਰੀਰ ਦਾ ਰੰਗ ਕੋਈ ਵੀ ਹੋਵੇ, ਉਹ ਮਿੱਟੀ ਵਿੱਚ ਵੀ ਖਲੋਤਾ ਹੋਵੇ, ਉਦੂੰ ਸੋਹਣਾ ਬੰਦਾ ਕੋਈ ਨਹੀਂ। ਤੇ ਜਿਹੜਾ ਬੰਦਾ ਬਾਹਰੋਂ ਲਿਸ਼ਕਿਆ ਪੁਸ਼ਕਿਆ ਵੀ ਹੋਵੇ, ਅੰਦਰ ਵਿਕਾਰਾਂ ਵਿੱਚ ਤਪਦਾ ਹੋਵੇ, ਦਿਨ ਰਾਤ ਸਾਜ਼ਿਸ਼ਾਂ ਹੀ ਕਰੀ ਜਾਏ ਵੀ ਕਿਸੇ ਨੂੰ ਡੇਗਣਾ ਕਿਵੇਂ ਹੈ, ਮਹਾਰਾਜ ਕਹਿੰਦੇ ਉਦੂੰ ਵੱਡਾ ਕਸੋਹਣਾ ਕੋਈ ਨਹੀਂ। ਸੋਹਣਾ ਉਹ ਵੇ ਜਿਹੜਾ ਮਨ ਕਰਕੇ ਠੰਡਾ ਹੈ, ਕਸੋਹਣਾ ਉਹ ਹੈ ਜਿਹੜਾ ਮਨ ਕਰਕੇ ਤਪਿਆ ਹੈ। ਉਸ ਵਕਤ ਇੱਕ ਹੋਰ ਗੱਲ ਕਹੀ, ਗੁਰੂ ਹਰਰਾਏ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਇਹ ਨਹੀਂ ਕਹਿਣਾ ਸਿੱਖ ਮਰ ਗਿਆ ਹੈ, ਸਿੱਖ ਦੀ ਮੌਤ ਹੋ ਗਈ, ਇਹ ਨਹੀਂ ਕਹਿਣਾ, ਇਹ ਨਹੀਂ ਕਹਿਣਾ ਇਹ ਜਮ ਦੇ ਘਰ ਗਿਆ ਹੈ। ਕੀ ਕਹਿਣਾ ਜੀ? ਕਹਿਣਾ ਜੀ ਸਿੱਖ ਅਕਾਲ ਚਲਾਣਾ ਕਰ ਗਿਆ ਹੈ। ਇਹ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਨੇ ਬਖਸ਼ਿਸ਼ ਕੀਤੀ। ਉਹਨਾਂ ਦੀ ਇੱਕ ਦੋ ਬੇਨਤੀ ਹੋਰ ਪ੍ਰੇਮ ਦੇ, ਅੱਜ ਥੋੜਾ ਜਿਹਾ ਸਮਾਂ ਜ਼ਿਆਦਾ ਤਾਂ ਲੱਗ ਗਿਆ ਜੀ, ਸ਼ਬਦ ਲੰਬੇਰਾ ਸੀ ਤੇ ਮੇਰੀ ਇੱਛਾ ਹੁੰਦੀ ਹੈ ਵੀ ਆਪਾਂ ਸ਼ਬਦ ਦੀ ਪ੍ਰਧਾਨਤਾ ਰੱਖੀਏ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਪ੍ਰੇਮ ਦੇ ਪੁਤਲੇ ਨੇ। ਉਹਨਾਂ ਨੂੰ ਸਿੱਖ ਕਈ ਵਾਰੀ ਸਵਾਲ ਕਰਦੇ ਆ ਬਾਣੀ ਦੇ ਮੁਤਲਬ ਖਾਸ ਕਰਕੇ। ਇੱਕ ਦਿਨ ਸੰਗਤ ਆ ਰਹੀ ਹੈ, ਸ਼ਬਦ ਪੜ੍ਹਦੇ ਸਿੱਖ ਆ ਰਹੇ ਨੇ, ਗੁਰੂ ਹਰਿਰਾਏ ਸਾਹਿਬ ਜੀ ਪਲੰਗ ਉੱਤੇ ਆਰਾਮ ਕਰ ਰਹੇ ਆ। ਸ਼ਬਦ ਦੀ ਆਵਾਜ਼ ਕੰਨਾਂ 'ਚ ਪਈ, ਇੱਕੋ ਦਮ ਥੱਲੇ ਉਤਰੇ, ਗੋਡੇ ਤੇ ਚੋਟ ਵੀ ਆਈ। ਪੁੱਛਿਆ ਜੀ ਬਾਣੀ ਵੀ ਆਪ ਜੀ ਦੀ ਤੇ ਆਪ ਇੰਨੀ ਕਾਹਲੀ? ਅੱਗੋਂ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ, ਕਹਿਣ ਲੱਗੇ ਜੋ ਸਿੱਖ ਗੁਰਬਾਣੀ ਭੈ ਕਰੈ, ਜਿਹੜਾ ਸਿੱਖ ਗੁਰੂ ਕੀ ਬਾਣੀ ਦਾ ਅਦਬ ਕਰੇਗਾ, ਬਿਨ ਪ੍ਰਯਾਸ ਭਵ ਸਾਗਰ ਤਰੈ, ਉਹ ਬਿਨਾਂ ਯਤਨ ਤੋਂ ਸਿਰਫ ਸਤਿਕਾਰ ਹੀ ਕਰਨ ਲੱਗ ਪਿਆ ਬਾਣੀ ਦਾ, ਉਹ ਭਵ ਸਾਗਰ ਤੋਂ ਤਰੇਗਾ। ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਜਾਨੋ ਸਿੱਖ ਨਾਹਿ ਹਮਾਰਾ। ਜਿਸ ਨੇ ਬਾਣੀ ਦਾ ਅਦਬ ਨਹੀਂ ਕੀਤਾ, ਚੇਤੇ ਰੱਖਿਓ ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਮਹਾਰਾਜ ਦੋ ਕੁ ਸਵਾਲ ਹੋਰ ਕੀਤੇ। ਇੱਕ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਅਸੀਂ ਰੋਜ਼ ਨਿਤਨੇਮ ਕਰਨੇ, ਇਹ ਅੱਜ ਵੀ ਸਾਡਾ ਪ੍ਰਸ਼ਨ ਸਭ ਦਾ ਜੀ, ਤਕਰੀਬਨ ਹਰ ਇੱਕ ਦਾ, ਵੀ ਸ਼ਬਦ ਪੜ੍ਹਨਾ ਆ, ਨਿਤਨੇਮ ਕਰਨੇ ਆ, ਇੱਕ ਤੇ ਸਾਨੂੰ ਅਰਥਾਂ ਦਾ ਪਤਾ ਨਹੀਂ, ਤੇ ਸਾਡੇ ਵਰਗੇ ਗਿਆਨੀ ਕਿਤੇ ਟੱਕਰ ਜਾਣ, ਉਹ ਨਾਲ ਹੀ ਕਹਿੰਦੇ ਨੇ ਜੇ ਅਰਥਾਂ ਦਾ ਪਤਾ ਨਹੀਂ ਨਿਤਨੇਮ ਦਾ ਕੋਈ ਫਾਇਦਾ ਨਹੀਂ। ਤੇ ਚੇਤੇ ਰੱਖਿਓ ਥਿੜਕਿਆ ਹੋਇਆ ਬੰਦਾ ਇਸ਼ਾਰਾ ਹੀ ਭਾਲਦਾ ਹੈ, ਉਹ ਪਹਿਲਾਂ ਹੀ ਤਿਆਰ ਬੈਠਾ ਹੁੰਦਾ ਛੱਡਣ ਵਾਸਤੇ। ਤੇ ਜੇ ਉਹਨੂੰ ਥੋੜਾ ਜਿਹਾ ਕੋਈ ਕਹਿ ਦੇ ਕੋਈ ਫਾਇਦਾ ਨਹੀਂ, ਉਹ ਦੂਜੇ ਦਿਨ ਕਹਿੰਦਾ ਵੇਖੋ ਜੀ ਐਵੇਂ ਹਨੇਰੇ 'ਚ ਤੁਰੇ ਫਿਰੇ ਰਹੇ, ਅਸੀਂ ਤਾਂ ਵਹਿਮ 'ਚ ਹੀ ਤੁਰੇ ਫਿਰੇ ਰਹੇ, ਅਸੀਂ ਤਾਂ ਕਰਮ ਕਾਂਡ ਹੀ ਕਰੀ ਗਏ। ਜੇ ਅਰਥਾਂ ਦਾ ਪਤਾ ਨਹੀਂ ਤੇ ਬਾਣੀ ਪੜ੍ਹਨ ਦਾ ਕੀ ਫਾਇਦਾ? ਤੇ ਮੈਂ ਇੱਕ ਬੇਨਤੀ ਕਰਾਂ, ਜਿਨ੍ਹਾਂ ਨੂੰ ਸਾਰੇ ਅਰਥਾਂ ਦਾ ਪਤਾ ਹੈ, ਕਥਾ ਕਰਨੀ ਹੈ, ਸਾਰੇ ਬ੍ਰਹਮ ਗਿਆਨੀ ਹੋ ਗਏ ਆ। ਮੇਰੀ ਇੱਕ ਬੇਨਤੀ ਹੈ, ਨਹੀਂ ਮੈਂ ਕਹਿੰਦਾ ਅਰਥ ਨਾ ਪੜ੍ਹੀਏ, ਮੈਂ ਵੀ ਪੜ੍ਹ ਕੇ ਆਉਣਾ, ਪਰ ਜੇ ਅਰਥਾਂ ਦਾ ਨਹੀਂ ਪਤਾ ਕੀ ਬਾਣੀ ਪੜ੍ਹਨੀ ਚਾਹੀਦੀ ਹੈ? ਜੇ ਮਨ ਨਹੀਂ ਟਿਕਦਾ ਬਾਣੀ ਫਿਰ ਪੜ੍ਹਨੀ ਚਾਹੀਦੀ ਹੈ ਕਿ ਨਹੀਂ? ਧੰਨ ਗੁਰੂ ਹਰਿਰਾਏ ਸਾਹਿਬ ਜੀ ਨੂੰ ਬਚਨ ਕੀਤਾ ਸਿੱਖਾਂ ਨੇ ਕਿ ਪਾਠ ਕਰੈ ਹਮ ਨਿਤ ਗੁਰਬਾਣੀ, ਅਰਥ ਪਰਮਾਰਥ ਰੀਤ ਨ ਜਾਣੀ, ਜੋ ਮਾਰਗ ਗੁਰ ਸ਼ਬਦ ਬਤਾਇਵ, ਸੋ ਹਮ ਤੇ ਨਾ ਜਾਤ ਕਮਾਇਵ। ਸਾਡੇ ਤੋਂ ਕਮਾਇਆ ਨਹੀਂ ਜਾਂਦਾ, ਅਰਥਾਂ ਦੀ ਸਮਝ ਨਹੀਂ, ਪਰਮਾਰਥ ਦੀ ਸਮਝ ਨਹੀਂ। ਸਤਿਗੁਰੂ ਉਸ ਵੇਲੇ ਤਾਂ ਖਾਮੋਸ਼ ਸਨ, ਪਰ ਉਸੇ ਦਿਨ ਹੀ ਮੀਂਹ ਪੈ ਕੇ ਹਟਿਆ। ਸਤਿਗੁਰਾਂ ਨੇ ਉੱਤਰ ਨਹੀਂ ਕਿ ਦਿੱਤਾ, ਘੋੜੇ ਤੇ ਅਸਵਾਰ ਹੋਏ। ਕਹਿੰਦੇ ਨੇ ਕਿ ਰਸਤੇ ਵਿੱਚ ਜਾਂਦਿਆਂ ਇੱਕ ਟੁੱਟਾ ਹੋਇਆ ਭਾਂਡਾ ਮਿਲਿਆ, ਮਿੱਟੀ ਦਾ ਬਰਤਨ, ਠੀਕਰੀਆਂ ਬੱਬਰੀਆਂ ਕਹਿੰਦੇ ਹੁੰਦੇ ਸਨ ਸਾਡੇ ਜੀ ਪਹਿਲਾਂ।
ਬੱਬਰੀਆਂ ਠੀਕਰੀਆਂ। ਉਹ ਟੁੱਟਾ ਹੋਇਆ ਭਾਂਡਾ ਸੀ, ਮੀਂਹ ਪੈ ਕੇ ਹਟਿਆ ਸੀ, ਸੂਰਜ ਦੀ ਕਿਰਨ ਪੈ ਤੇ ਭਾਂਡੇ ਦੀ ਠੀਕਰੀ ਵਿੱਚੋਂ, ਬੱਬਰੀ ਵਿੱਚੋਂ ਚਮਕ ਨਿਕਲੇ। ਮਹਾਰਾਜ ਜੀ ਨੇ ਕਿਹਾ, ਭਾਈ ਸਿੱਖੋ, ਆਹ ਦੇਖੋ ਚਮਕ ਕਿੱਥੋਂ? ਇੱਕ ਸਿੱਖ ਦੌੜ ਕੇ ਗਿਆ, ਉਹਨੇ ਕਿਹਾ, ਮਹਾਰਾਜ ਜੀ, ਇਹ ਟੁੱਟਾ ਹੋਇਆ ਮਿੱਟੀ ਦਾ ਭਾਂਡਾ ਹੈ। ਸਤਿਗੁਰਾਂ ਨੇ ਕਿਹਾ, ਭਾਂਡੇ ਤਾਂ ਹੋਰ ਵੀ ਇੱਥੇ ਟੁੱਟੇ ਪਏ ਆ, ਪਰ ਇਹ ਕਿਉਂ ਚਮਕੀ ਜਾ ਰਿਹਾ? ਉਹਨੇ ਹੱਥ ਲਾ ਕੇ ਦੇਖਿਆ, ਕਹਿੰਦਾ, ਮਹਾਰਾਜ ਜੀ, ਇਹਦੇ ਚ ਘਿਓ ਸੀ ਪਹਿਲਾਂ, ਇਹ ਥਿੰਦਾ ਹੈ। ਸਤਿਗੁਰਾਂ ਨੇ ਜਿਨ੍ਹਾਂ ਸਵਾਲ ਕੀਤਾ ਉਹ ਵੀ ਨਾਲ ਸਨ। ਮਹਾਰਾਜ ਕਹਿੰਦੇ ਨੇ, ਇਹ ਟੁੱਟਣ ਤੋਂ ਬਾਅਦ ਵੀ ਕਿਉਂ ਚਮਕ ਰਿਹਾ ਹੈ? ਮਹਾਰਾਜ ਆਪ ਜੀ ਗਤ ਆਪ ਜਾਣੋ। ਸਤਿਗੁਰਾਂ ਨੇ ਫਰਮਾਇਆ, ਇਸ ਭਾਂਡੇ ਵਿੱਚ ਸਵਾਣੀ ਰੋਜ਼ ਘਿਓ ਪਾਉਂਦੀ ਸੀ, ਜਿਹਦੇ ਵਿੱਚ ਰੋਜ਼ ਘਿਓ ਪੈਂਦਾ ਰਿਹਾ, ਰੋਜ਼ ਘਿਓ ਪੈਂਦਾ ਰਿਹਾ, ਉਹ ਘਿਓ ਇਸ ਭਾਂਡੇ ਦੇ ਅੰਦਰ ਰਚ ਗਿਆ। ਅੱਜ ਭਾਂਡਾ ਟੁੱਟ ਵੀ ਚੁੱਕਾ ਹੈ, ਪਰ ਸੂਰਜ ਦੀ ਕਿਰਨ ਪੈਂਦੀ, ਅੰਦਰੋਂ ਚਿਕਨਾਹਟ, ਅੰਦਰੋਂ ਥੰਧਿਆਈ, ਅੰਦਰੋਂ ਚਮਕ ਨਿਕਲ ਰਹੀ ਹੈ। ਸਿੱਖੋ, ਚੇਤੇ ਰੱਖਿਓ, ਇਸ ਭਾਂਡੇ ਨੂੰ ਘਿਓ ਦੀ ਤਾਕਤ ਦਾ ਕੋਈ ਪਤਾ ਨਹੀਂ। ਸਰੀਰ ਭਾਂਡਾ ਹੈ, ਨੇਮ ਕਦੀ ਨਾ ਛੱਡਿਓ, ਰੋਜ਼ਾਨਾ ਨਿਤ ਨੇਮ, ਰੋਜ਼ ਨੇਮ ਬਾਣੀ ਦਾ ਕਰਿਓ। ਜਦੋਂ ਬਾਣੀ ਅੰਦਰ ਟਿਕਣ ਲੱਗ ਪਈ, ਇਹ ਭਾਂਡਾ ਟੁੱਟੇ ਹੋਏ ਵਿੱਚੋਂ ਵੀ ਥੰਧਿਆਈ ਹੈ, ਪਰ ਆਹ ਸਰੀਰ ਜਦੋਂ ਟੁੱਟੇਗਾ ਨਾ, ਕੀਤਾ ਹੋਇਆ ਨਿਤਨੇਮ ਰੱਬ ਦੀ ਦਰਗਾਹ ਤੱਕ ਚੱਲੇਗਾ। ਇਸ ਨੂੰ ਆਪਾਂ ਤਿਆਗਣਾ ਨਹੀਂ। ਇਹ ਮਹਾਰਾਜ ਜੀ ਨੇ ਬਚਨ ਕੀਤਾ। ਦੂਜੀ ਗੱਲ, ਸਿੱਖ ਇੱਕ ਪੁੱਛਦੇ ਆ, ਮਹਾਰਾਜ ਜੀ, ਸਾਰੀ ਬਾਣੀ ਕਹਿੰਦੀ ਮਨ ਜਗਾਓ, ਮਨ ਜਗਾਓ, ਮਨ ਜਗਾਓ, ਪਰ ਸਾਨੂੰ ਕਿਵੇਂ ਪਤਾ ਲੱਗ ਗਿਆ ਮਨ ਜਾਗ ਪਿਆ? ਇਹ ਕੋਈ ਪੈਮਾਨਾ, ਕੋਈ ਮਾਪਦੰਡ ਹੈ ਕਿ ਸਮਝ ਪੈ ਜਾਏ ਮਨ ਜਾਗ ਪਿਆ? ਸਤਿਗੁਰੂ ਗੁਰੂ ਹਰਿਰਾਏ ਸਾਹਿਬ ਨੇ ਫਰਮਾਇਆ ਕਿ ਜਿਸ ਦਿਨ, ਧਿਆਨ ਨਾਲ ਸੁਣਿਓ, ਕੀਰਤਨ ਸੁਣਦਿਆਂ, ਨਿਤਨੇਮ ਕਰਦਿਆਂ, ਪਾਠ ਕਰਦਿਆਂ ਚਿੱਤ ਕਹੇ ਮੈਂ ਹੋਰ ਕਰਾਂ, ਚਿੱਤ ਕਹੇ ਮੈਂ ਹੋਰ ਸੁਣਾਂ, ਚਿੱਤ ਕਹੇ ਮੈਂ ਹੋਰ ਜਪਜੀ ਪੜ੍ਹਾਂ, ਚਿੱਤ ਕਹੇ ਮੈਂ ਹੋਰ ਸੁਖਮਨੀ ਪੜ੍ਹਾਂ, ਉਸ ਦਿਨ ਸਮਝਿਓ ਮਨ ਜਾਗਣ ਲੱਗ ਪਿਆ, ਜਿੱਦਣ ਬਾਣੀ ਪੜ੍ਹਨ ਦੇ ਵਾਸਤੇ ਹੋਰ ਚਾਉ ਬਣੇ। ਮਹਾਰਾਜ ਦੇ ਬਚਨ ਨੇ, ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰੈ ਉਰ ਲਾਗੈ ਸਤਿਗੁਰ ਬਾਣੀ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਦੇ ਦੋ ਬੇਟੇ ਨੇ, ਵੱਡੇ ਬਾਬਾ ਰਾਮ ਰਾਏ ਜੀ, ਛੋਟੇ ਸਾਡੇ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਵੱਡੇ ਪੁੱਤਰ ਰਾਮ ਰਾਏ ਸਿਆਣੇ ਨੇ, ਸੂਝਵਾਨ ਨੇ, ਵਿਦਵਾਨ ਨੇ। ਸਿਆਣਪ ਹੋਣੀ, ਅਜ਼ਮਤ ਹੋਣੀ, ਕਿਉਂਕਿ ਅਸੀਂ ਕਰਾਮਾਤਾਂ ਦੇ ਜ਼ਿਕਰ ਕਰਨੇ ਆ, ਰਾਮ ਰਾਏ ਨੇ ਕਰਾਮਾਤਾਂ ਦਿਖਾਈਆਂ ਬਾਬਾ ਰਾਮ ਰਾਏ ਜੀ ਨੇ। ਸਿਆਣਪ, ਕਰਾਮਾਤ, ਅਜ਼ਮਤ, ਵਿਦਵਤਾ ਹੋਰ ਗੱਲ ਹੈ, ਸਿਦਕ ਤੇ ਅੰਦਰੋਂ ਜਰ ਜਾਣਾ ਇਹ ਰੱਬ ਦੀ ਕਿਰਪਾ ਹੈ। ਇਹ ਪੂਰਾਪਨ ਨਹੀਂ ਕਿ ਕਰਾਮਾਤ ਆ ਗਈ। ਦਿੱਲੀ ਗਏ, ਸਮੇਂ ਦਾ, ਸਥਾਨ ਦਾ ਤੇ ਬਾਦਸ਼ਾਹ ਦਾ ਪ੍ਰਭਾਵ ਕਬੂਲ ਗਏ ਜੀ। ਦਿੱਲੀ ਰਾਜਧਾਨੀ ਹੈ, ਉਹਦੀ ਕਚਹਿਰੀ ਹੈ, ਬਾਦਸ਼ਾਹ ਦਾ ਪ੍ਰਭਾਵ ਕਬੂਲਦਿਆਂ ਇਹ ਕਹਿ ਦਿੱਤਾ ਜੀ ਮਿੱਟੀ ਬੇਈਮਾਨ ਕੀ ਪੜ੍ਹਨੇ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਸਿਰਫ ਮੌਖਿਕ ਰੂਪ ਵਿੱਚ ਸ਼ਬਦ ਬਦਲਿਆ।
ਮਹਾਰਾਜ ਜੀ ਨੇ ਕਿਹਾ, ਨਹੀਂ, ਗੁਰੂ ਨਾਨਕ ਸਾਹਿਬ ਦੇ ਸ਼ਬਦ ਬਦਲਣ ਵਾਲਾ ਸਾਡਾ ਪੁੱਤਰ ਨਹੀਂ, ਸਾਡੇ ਮੱਥੇ ਨਾ ਲੱਗੇ। ਤੇ ਅੱਜ ਆਪਾਂ ਪਤਾ ਨਹੀਂ ਕੀ ਕੁਝ ਕਰਨੇ ਪਿਆ ਬਾਣੀ ਨਾਲ। ਸਭ ਨੂੰ ਪਤਾ ਜਿਹੜੇ ਕਰਦੇ ਪਏ ਆ। ਵੇਖੋ, ਉਚਾਰਨ ਕਰਦਿਆਂ ਬੋਲਦਿਆਂ ਅਣਜਾਣੇ ਵਿੱਚ ਭੁੱਲ ਹੋ ਜਾਣੀ, ਉਹ ਗੱਲ ਵੱਖਰੀ ਹੈ। ਤੇ ਸਤਿਗੁਰੂ ਦੀ ਬਾਣੀ ਦੇ ਸਰੂਪ ਅੱਖਰ ਬਦਲਦੇ ਨੇ, ਏਦੂੰ ਵੱਡਾ ਪਾਪ ਕਿਹੜਾ ਹੈ ਜੀ? ਮਹਾਰਾਜ ਜੀ ਨੇ ਮੱਥੇ ਨਹੀਂ ਲਾਇਆ। ਛੋਟੇ ਪੁੱਤਰ ਅੱਜ ਦੇ ਦਿਨ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਪਿਆਨਾ ਕਰਨ ਤੋਂ ਪਹਿਲਾਂ, ਸਤਿਗੁਰਾਂ ਦੀ ਉਮਰ 31 ਸਾਲ ਦੀ ਜੀ ਬਸ, ਕੋਈ ਕਿਸੇ ਕਿਸਮ ਦਾ ਰੋਗ ਨਹੀਂ, ਕੋਈ ਕਿਸੇ ਕਿਸਮ ਦੀ ਤਨ ਨੂੰ ਖੇਦ ਨਹੀਂ, ਬਿਲਕੁਲ ਅਰੋਗ ਤੰਦਰੁਸਤ ਧੰਨ ਗੁਰੂ ਹਰਰਾਏ ਸਾਹਿਬ ਜੀ। ਮਹਾਰਾਜ ਜੀ ਨੇ ਫੈਸਲਾ ਕਰ ਲਿਆ ਜੀ, ਆਪਣੇ ਛੋਟੇ ਪੁੱਤਰ ਨੂੰ, ਜਿਨ੍ਹਾਂ ਦੀ ਉਮਰ ਸਿਰਫ 5 ਸਾਲ ਦੀ ਹੈ। ਅਰ ਸੁਣਿਓ, 1630 ਨੂੰ ਧੰਨ ਗੁਰੂ ਹਰਰਾਏ ਸਾਹਿਬ ਜੀ ਦਾ ਆਗਮਨ ਹੈ। 1661 ਅਕਤੂਬਰ ਵਿੱਚ, ਜਿਹੜਾ ਮਹੀਨਾ ਚੱਲ ਰਿਹਾ, ਸਤਿਗੁਰੂ ਜੋਤੀ ਜੋਤ ਸਮਾਉਂਦੇ ਖਾਂ। ਪਰ ਛੋਟਾ ਬੇਟਾ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਹਜ਼ੂਰ ਦਾ ਜਨਮ 1656 ਦਾ ਹੈ, 1661 ਨੂੰ ਗੁਰਿਆਈ ਤੇ ਬਿਰਾਜਮਾਨ ਹੁੰਦੇ ਆ ਤੇ 1664 ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੋਚੀ ਦੋ ਸਮਾ ਜਾਂਦੇ ਆ। 8 ਸਾਲ ਦੀ ਆਰਬਲਾ ਜੀ। ਅੱਜ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਆਪਣੇ ਛੋਟੇ ਬੇਟੇ ਨੂੰ, ਜਿਨ੍ਹਾਂ ਦੀ ਉਮਰ 5 ਸਾਲ ਦੀ ਹੈ, ਉਹਨਾਂ ਨੂੰ ਪਰਕਰਮਾ ਕਰਕੇ ਮੱਥਾ ਟੇਕ ਦਿੱਤਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਿਆਈ ਤੇ ਬਿਰਾਜਮਾਨ ਹੋ ਗਏ। ਧੰਨ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਬਸਤਰ ਓੜ ਜੋਤੀ ਜੋਤ ਸਮਾ ਗਏ। ਉਹਨਾਂ ਦੀ ਗਤ ਉਹੀ ਜਾਣਨ। ਅੱਜ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ, ਮੈਂ ਸਿਰਫ ਇੱਕੋ ਬੇਨਤੀ ਕਰਕੇ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ, ਉਹ ਮਿਹਰਾਂ ਦੇ ਦਾਤੇ ਸਤਿਗੁਰੂ ਜੀ, ਜਿਨ੍ਹਾਂ ਦੀ ਅੰਮ੍ਰਿਤ ਦ੍ਰਿਸ਼ਟੀ ਦਾ ਜ਼ਿਕਰ ਇਤਿਹਾਸ ਨੇ ਵੀ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕੀਤਾ। ਅੱਜ ਭਾਈ ਸਾਹਿਬ ਸਵੇਰੇ ਕੀਰਤਨ 'ਚ ਪੜ੍ਹ ਰਹੇ ਸਨ ਜੀ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਨਾਨਕ ਸਾਹਿਬ ਜੀ ਨੂੰ ਧਿਆਉਣਾ ਕੀਤਾ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਤੋਂ ਸਹਾਇਤਾ ਮੰਗੀ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਜੀ ਨੂੰ ਸਿਮਰਿਆ। ਇੱਕ ਤੁਕ 'ਚ ਤਿੰਨ ਤਿੰਨ ਪਾਤਸ਼ਾਹੀਆਂ ਦਾ ਨਾਂ ਕੇਵਲ ਗੁਰੂ ਹਰਕ੍ਰਿਸ਼ਨ ਸਾਹਿਬ ਨੇ, ਜਿਨ੍ਹਾਂ ਨੂੰ ਧਿਆਉਣਾ ਤੇ ਦਰਸ਼ਨਾਂ ਦਾ ਜ਼ਿਕਰ ਕੀਤਾ। ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ, ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਪਿਆਰਿਓ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਉਹਨਾਂ ਦੀ ਅੰਮ੍ਰਿਤ ਦ੍ਰਿਸ਼ਟੀ 'ਚ ਇੰਨੀ ਤਾਕਤ ਸੀ, ਅੱਜ ਵੀ ਕਹਾਂਗਾ ਤਾਕਤ ਹੈ, ਕਿ ਉਹਨਾਂ ਨੇ ਕੋਹੜੀਆਂ ਦੇ ਰੋਗ ਦੂਰ ਕਰ ਦਿੱਤੇ।
ਉਹਨਾਂ ਗੁੰਗਿਆਂ ਤੇ ਬੋਲਿਆਂ ਨੂੰ ਵਿਦਵਾਨ ਬਣਾ ਦਿੱਤਾ। ਉਹਨਾਂ ਦੀ ਅੰਮ੍ਰਿਤ ਦ੍ਰਿਸ਼ਟੀ ਨੇ ਹੰਕਾਰੀਆਂ ਬੰਦਿਆਂ ਦੇ ਅੰਦਰੋਂ ਹੰਕਾਰ ਦਾ ਜ਼ਹਿਰ ਕੱਢ ਦਿੱਤਾ। ਐਸੇ ਦੀਨ ਦਿਆਲ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹਨਾਂ ਦਾ ਅੱਜ ਗੁਰਿਆਈ ਦਿਹਾੜਾ ਹੈ। ਕਵੀ ਸੰਤੋਖ ਸਿੰਘ ਜੀ ਦੇ ਬਚਨ ਨਾਲ ਆਪਾਂ ਸ਼ਰਧਾ ਦਾ ਇਹ ਫੁੱਲ ਭੇਟ ਕਰਾਂਗੇ ਜੀ। ਉਹ ਕਹਿੰਦੇ ਨੇ, ਦਰਸ਼ਨ ਸ਼੍ਰੀ ਹਰਕ੍ਰਿਸ਼ਨ ਕੇ, ਭਾਈ ਸੰਤੋਖ ਸਿੰਘ, ਦਰਸ਼ਨ ਸ਼੍ਰੀ ਹਰਕ੍ਰਿਸ਼ਨ ਕੇ ਨਿਪੁੰਨ ਹਰਨ ਜੁਰ ਤੀਨ। ਇਹਦਾ ਅਰਥ ਹੋ ਗਿਆ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜਿਹੜੇ ਦਰਸ਼ਨ ਨੇ, ਨਿਪੁੰਨ ਨੇ, ਖਾਲੀ ਨਹੀਂ, ਨਿਪੁੰਨ ਹਰਨ, ਹਰਨ ਦਾ ਅਰਥ ਹੈ ਖਤਮ ਕਰਨਾ, ਜੁਰ ਤੀਨ, ਜੁਰ ਦਾ ਅਰਥ ਹੈ ਤਾਪ, ਆਧ ਬਿਆਧ ਉਪਾਦ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਤੀਨੇ ਤਾਪ ਨਿਵਾਰਨ ਵਾਲੇ ਨੇ। ਦਰਸ਼ਨ ਸ਼੍ਰੀ ਹਰਕ੍ਰਿਸ਼ਨ ਕੇ ਨਿਪੁੰਨ ਹਰਨ ਜੁਰ ਤੀਨ। ਅੱਗੇ ਉਹ ਕਹਿੰਦੇ ਨੇ ਕਿ ਉਸ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਚਰਨ ਮਨੋਹਰ ਬੰਦਨਾ, ਉਹਨਾਂ ਦੇ ਸੋਹਣੇ ਚਰਨਾਂ 'ਚ ਮੈਂ ਮੱਥਾ ਟੇਕਣਾ, ਜਿਨ ਸਿੱਖਨ ਸੁਖ ਦੀਨ, ਜਿਸ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਸਿੱਖਾਂ ਨੂੰ ਸੁੱਖ ਦਿੱਤਾ। ਐਸੇ ਦੀਨ ਦਿਆਲ ਸਤਿਗੁਰੂ ਦਾ ਅੱਜ ਦਿਨ ਹੈ ਜੀ।